ਮੈਂ ਡਾਕਟਰ ਦਰਸ਼ਨਪਾਲ, ਕ੍ਰਾਂਤੀਕਾਰੀ kisan ਯੂਨੀਅਨ ਦਾ ਪ੍ਰਧਾਨ ਅਤੇ ਸੰਯੁਕਤ ਦੇ ਆਪਣੇ ਕੌਮੀ ਇਨਸਾਫ ਮੋਰਚੇ ਦੀ ਜੋ ਕਮੇਟੀ ਹੈ ਉਹਦੇ ਮੈਂਬਰ ਹਾਂ। ਅਸੀਂ ਅੱਜ ਜਿਹੜਾ ਮਹੱਤਵਪੂਰਨ ਇੱਕ ਮਤਾ, ਬਾਕੀ ਤਾਂ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਤੁਹਾਡੇ ਨਾਲ ਪਿਛਲੀ ਵਾਰੀ ਵੀ ਰੱਖੀਆਂ ਸੀ ਅਸੀਂ, ਲੇਕਿਨ ਜੰਗ ਦੇ ਮਾਹੌਲ ਨੇ punjab ਦੇ ਵਿੱਚ ਜੋ ਮਾਹੌਲ ਪੈਦਾ ਕੀਤਾ ਤੁਸੀਂ ਸਾਰੇ ਜਾਣਦੇ ਹੋ, ਡਰ, ਭੈ, ਫਿਕਰ। ਤੇ ਜਿਵੇਂ ਕਿਤੇ ਤੁਹਾਡੇ Bathinda ਏ ਤਾਂ ਜਹਾਜ਼ ਵੀ ਡਿੱਗਿਆ ਇੱਕ, ਲੋਕਾਂ ਨੇ ਦੇਖਿਆ, ਉਹ ਪਤਾ ਹੀ ਨਹੀਂ ਲੱਗਿਆ ਕਿ ਕਿਹਦਾ ਜਹਾਜ਼ ਸੀ ਉਹ। ਇਹ ਜੰਗ ਦੇ ਮਾਹੌਲ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਕੰਸਰਨੈਸ ਹੈ, ਇਹ kisan ਮੋਰਚਿਆਂ ਨੇ ਵੀ ਇਹਨੂੰ ਲੋਕਾਂ ਪ੍ਰੈਸ ਨੂੰ ਦੱਸਿਆ ਤੇ ਕੌਮੀ ਇਨਸਾਫ ਮੋਰਚੇ ਨੇ ਵੀ ਅੱਜ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦੇ ਨੇ। ਜੰਗ ਦਾ ਜੰਗ ਕੋਈ ਮਸਲਿਆਂ ਦਾ ਹੱਲ ਨਹੀਂ, ਜੰਗ ਖੁਦ ਇੱਕ ਮਸਲਾ, ਇਹਨੂੰ ਸਗੋਂ ਇਹ ਮਸਲਾ ਬਣ ਕੇ ਲੋਕਾਂ ਨੂੰ ਤਬਾਹੀ ਹੁੰਦੀ ਹੈ। ਇਹਦੇ ਲਈ ਅੱਜ ਕੌਮੀ ਇਨਸਾਫ ਮੋਰਚੇ ਨੇ ਆਪਣੇ ਤਿੰਨ ਮੁੱਦਿਆਂ ਦੇ ਨਾਲ ਨਾਲ ਅੱਜ ਇਹ ਕਿਹਾ ਕਿ ਅਸੀਂ ਜੰਗ ਦਾ ਵਿਰੋਧ ਕਰਦੇ ਹਾਂ ਔਰ ਜੰਗ ਦਾ ਵਿਰੋਧ ਅਸੀਂ ਕਰਦੇ ਰਹਾਂਗੇ। ਇਸ ਕਰਕੇ ਅੱਜ ਦੀ ਜਿਹੜੀ ਸਾਡੀ ਕਨਵੈਨਸ਼ਨ ਕਹੋ, ਮੀਟਿੰਗ ਕਹੋ, ਜਿਹਦੇ ਵਿੱਚ ਵੱਖ-ਵੱਖ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ kisan ਜਾਂ ਦੂਜੀਆਂ ਧਿਰਾਂ ਆਈਆਂ ਨੇ, ਇਹ ਬਹੁਤ ਹੀ ਮਹੱਤਵਪੂਰਨ ਮਸਲਾ ਹੈ, ਕਿਉਂਕਿ ਇਹ ਆਮ ਤੌਰ ਤੇ ਮੈਨੂੰ ਆਪ ਵੀ ਕੁਛ ਬਾਹਰੋਂ ਜਥੇਬੰਦੀਆਂ ਤੋਂ ਫੋਨ ਆਏ ਵੀ ਤੁਸੀਂ ਜੀ ਮਿਲਟਰੀ ਦੀ ਮਿਲਟਰੀ ਨੂੰ ਸਪੋਰਟ ਕਰੋ। ਮੈਂ ਕਿਹਾ ਵੀ ਸਾਡੇ ਤਾਂ punjab ਦੇ ਵਿੱਚ ਲੋਕ ਵੈਸੇ ਹੀ ਡਰੇ ਹੋਏ ਨੇ, ਜੰਗ ਹੀ ਨਹੀਂ ਚਾਹੁੰਦੇ ਉਹ। ਸੋ ਇਹ ਇਹ ਜਿਹੜਾ ਇਸ ਕਿਸਮ ਦਾ ਜਿਹੜਾ ਮਾਹੌਲ ਬਣਿਆ ਸੀ, ਉਹਦੇ 'ਚ ਅੱਜ ਦੀ ਇਸ ਕਨਵੈਨਸ਼ਨ ਨੇ ਇੱਕ ਨਵਾਂ ਜਿਹੜੀ ਕਹਿ ਲਓ ਕਿ ਲੀਹਾ ਪਾਇਆ, ਇੱਕ ਨਵੀਂ ਸੇਧ ਬਣਾਈ ਹੈ ਕਿ punjab ਦੇ, ਕਿਉਂਕਿ punjab ਦੇ ਲੋਕਾਂ ਨੂੰ ਹੋ ਸਕਦਾ ਸੰਤਾਲੀ ਵੇਲੇ ਜਾਂ ਸੱਤਰ ਵੇਲੇ ਮਾਹੌਲ ਹੋਰ ਹੋਵੇ, ਲੇਕਿਨ ਅੱਜ ਜਿੰਨਾ ਮੀਡੀਆ ਲੋਕਾਂ ਕੋਲ ਚਲੇ ਗਿਆ, ਸੋਸ਼ਲ ਮੀਡੀਆ ਚਲੇ ਗਿਆ, ਜਾਂ ਜਿਸ ਕਿਸਮ ਦੀ ਪਹਿਲਗਾਮ ਤੋਂ ਫੌਰੀ ਬਾਅਦ ਲੋਕਾਂ ਨੇ ਜਿਸ ਕਿਸਮ ਦੇ ਸਵਾਲ ਕਰਨੇ ਸ਼ੁਰੂ ਕਰਤੇ ਸੀ, ਚਾਈਨਾ, ਰਸ਼ੀਆ, ਈਵਨ ਪਾਕਿਸਤਾਨ ਦੀ ਸਰਕਾਰ ਨੇ ਵੀ ਕਿਹਾ ਸੀ ਵੀ ਇਹਦੀ ਨਿਰਪੱਖ ਜਾਂਚ ਕਰਾਓ, ਉਹ ਨਾ ਕਰਾ ਕੇ ਜਿਵੇਂ ਹਮਲਾ ਵਿੱਢਿਆ ਗਿਆ, ਉਹ ਹਮਲਾ ਵਿੱਢਿਆ ਗਿਆ ਤੇ ਜਿਵੇਂ ਉਹਦੇ ਤੋਂ ਬਾਅਦ ਮਾਹੌਲ ਬਣਿਆ, ਔਰ ਜਿਵੇਂ ਫਿਰ ਅਮਰੀਕਾ ਦੇ ਰਾਸ਼ਟਰਪਤੀ ਕਹੇ ਤੋਂ ਬਾਅਦ ਉਹਦੇ ਇੱਕ ਘੁਰਕੀ ਮਾਰੇ ਤੋਂ ਬਾਅਦ ਜਿਵੇਂ ਇਹਨਾਂ ਨੇ ਵਾਪਸ ਲੈ ਲਿਆ, ਉਹ ਸਾਰਾ ਕੁਝ ਇਹ ਦੱਸਦਾ ਵੀ ਇਹਦੇ ਵਿੱਚ ਇਹਦਾ ਕੋਈ ਹੱਲ ਨਹੀਂ ਸੀ। ਇਹਨਾਂ ਨੂੰ ਵੀ ਪਤਾ ਸੀ, ਬਸ ਇੱਕ ਪੋਲੀਟੀਕਲੀ ਜਿੱਦਣ ਇਹ ਹੋਇਆ ਪਹਿਲਗਾਮ ਹੋਇਆ, ਤੁਸੀਂ ਜਾਣਦੇ ਹੋ ਪਹਿਲਗਾਮ ਜਿੱਦਣ ਹੋਇਆ ਉਦਣ ਸਾਊਦੀ ਅਰਬੀਆ ਗਏ ਹੋਏ ਸੀਗੇ ਗੁਰੂ ਜੀ ਆਪਣੇ ਪ੍ਰਧਾਨ ਮੰਤਰੀ ਸਾਹਿਬ, ਉੱਥੋਂ ਆਏ ਨੇ, ਆਉਂਦੇ ਹੀ ਅਗਲੇ ਦਿਨ ਬਿਹਾਰ ਚਲੇ ਗਏ ਇਲੈਕਸ਼ਨ ਦੇ ਵਿੱਚ। ਯਾਨੀ ਅਸੀਂ ਤਾਂ ਇਹ ਵੀ ਬਹੁਤ ਜਨਤਕ ਚਰਚਾ ਕਿ ਕਿਵੇਂ ਇਹ ਜਿਵੇਂ ਪਹਿਲਾਂ ਇਹਨਾਂ ਨੇ ਕੀਤਾ ਸੀ ਕਸ਼ਮੀਰ ਦੇ ਵਿੱਚ ਹੀ ਪੁਲਵਾਮਾ, ਕਿਤੇ ਉਹੋ ਜਿਹੀ ਕੋਈ ਰੈਪੀਟੀਸ਼ਨ ਤਾਂ ਨਹੀਂ ਹੋਣ ਜਾ ਰਹੀ ਹੋਈ ਇਹ। ਸੋ ਇਸ ਕਰਕੇ ਇਹ ਮਸਲੇ ਦੇ ਉੱਤੇ ਕੌਮੀ ਇਨਸਾਫ ਮੋਰਚਾ ਇਹ ਜਿੱਥੇ ਤੀਸਰੇ ਮੁੱਖ ਮੁੱਦੇ ਦੇ ਤੌਰ ਤੇ ਅੱਜ ਇਹ ਉਭਾਰਿਆ, ਉੱਥੇ ਨਾਲ ਦੀ ਨਾਲ ਉਨੱਤੀ ਮਈ ਨੂੰ ਸਾਡੀਆਂ ਤਿਆਰੀਆਂ ਪਹਿਲਾਂ ਵੀ ਸੀ, ਉਨੱਤੀ ਮਈ ਨੂੰ ਸਾਡੇ ਆਗੂ ਨੇ ਦੱਸਤਾ, ਉਨੱਤੀ ਮਈ ਨੂੰ ਸਾਰੇ punjab ਦੀਆਂ ਸਾਰੀਆਂ ਤਹਿਸੀਲਾਂ ਤੇ ਸਾਰੇ ਐਸਡੀਐਮ ਰਾਹੀਂ ਚੇਤਾਵਨੀ ਪੱਤਰ, ਚੇਤਾਵਨੀ ਪੱਤਰ, ਮੰਗ ਪੱਤਰ ਨਹੀਂ ਹੈ, ਚੇਤਾਵਨੀ ਪੱਤਰ ਨੇ ਕਿ ਅਸੀਂ ਸਵਾ ਦੋ ਸਾਲਾਂ ਤੋਂ ਮੋਹਾਲੀ ਬਾਰਡਰ ਤੇ ਬੈਠੇ ਹਾਂ, ਜੇ ਤੁਸੀਂ ਨਹੀਂ ਹਲੇ ਵੀ ਦੇਖਦੇ ਤਾਂ punjab ਦੇ ਹਰ ਪਿੰਡ ਚੋਂ ਲੋਕ ਉੱਠਣਗੇ ਔਰ ਇੱਕ ਵੱਡਾ ਜਨ ਅੰਦੋਲਨ ਬਣੂਗਾ ਜਿਹਨੂੰ ਸੰਭਾਲਣਾ ਤੁਹਾਡੇ ਲਈ ਮੁਸ਼ਕਲ ਹੋ ਜਾਊਗਾ। ਉਹ ਚੇਤਾਵਨੀ ਦਿੰਦੇ ਹੋਏ ਪੱਤਰ ਅਸੀਂ ਉੱਤੇ ਭੇਜਾਂਗੇ ਉਨੱਤੀ ਤਰੀਕ।
ਇਹ ਜੰਗ ਦੌਰਾਨ ਇੱਕ ਮਹਿਲਾ ਦੀ ਮੌਤ ਹੋਈ, ਜਿਹੜੀ ਕਿ ਤਿੰਨ ਜ਼ਖਮੀ ਹੋ ਗਏ ਸੀ, ਉਸ ਤੋਂ ਬਾਅਦ ਮੌਤ ਹੋ ਗਈ। ਉਹਨੂੰ ਪੰਜ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ, ਜਦੋਂ ਕਿ ਸ਼ਰਾਬ ਨਾਲ ਜਿਹੜੇ ਮਰੇ ਹੈਗੇ ਉਹਨਾਂ ਨੂੰ ਦਸ ਲੱਖ ਦਾ ਮੁਆਵਜ਼ਾ ਦਿੱਤਾ ਗਿਆ, ਇੱਕ ਸਰਕਾਰੀ ਨੌਕਰੀ ਦਿੱਤੀ ਜਾਂਦੀ। ਇਹ ਕਿਸ ਤਰ੍ਹਾਂ ਦੇਖਦੇ ਹੋ ਮੁੱਖ ਮੰਤਰੀ?
ਹਾਂ, ਇਹ ਵੀ ਦੇਖੋ ਬੜੀ ਅਜੀਬ ਗੱਲ ਹੈ, ਬੜੀ ਬੜੀ ਨਾ ਇਹ ਕਹਿ ਲਓ ਕਿ ਅਖਲਾਕੀ ਤੌਰ ਤੇ ਜਾਂ ਹੋਰ ਤੌਰ ਤੇ, ਜਿਵੇਂ ਬੱਚੇ ਸੀ ਜਿਹੜੇ ਸਮਾਣੇ ਬੱਚੇ ਜਿਹੜੇ ਐਕਸੀਡੈਂਟ ਮਾਰੇ ਗਏ ਨੇ, ਉਹਨਾਂ ਨੂੰ ਦੋ ਦੋ ਲੱਖ ਰੁਪਇਆ ਦਿੱਤਾ। ਇਹ ਬਲਕਿ ਉਹ ਜਿਹੜਾ ਇਸ ਕਿਸਮ ਦਾ ਹੈ ਕਿ ਸ਼ਰਾਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ ਅੱਗੇ ਤੋਂ ਚੀਜ਼ਾਂ ਨੂੰ ਹੱਲ ਕਰਨ ਦੀ ਬਜਾਏ, ਬਲਕਿ ਇਹ ਜਿਹੜਾ ਇਹਨਾਂ ਨੇ ਕੀਤਾ ਇਹਨੂੰ ਲੋਕਾਂ ਨੇ ਬਹੁਤਾ ਦੇਖੋ। ਅਸੀਂ ਕਈ ਵਾਰੀ kisan ਯੂਨੀਅਨਾਂ 'ਚ ਕਹਿੰਦੇ ਹਾਂ, ਜਦੋਂ ਸਾਡੇ ਕਈ ਵਾਰੀ ਲੋਕ ਸਵਾਲ ਉਠਾਉਂਦੇ ਨੇ ਸ਼ਰਾਬ ਦੇ ਮਸਲੇ ਤੇ, ਸ਼ਰਾਬ ਦੇ ਮਸਲੇ ਤੇ ਜਦੋਂ ਅਸੀਂ ਕਦੇ ਇਹ ਕਹਿੰਦੇ ਹਾਂ ਵੀ ਇਹਦੀ ਮਿਲਾਵਟ ਬੰਦ ਹੋਣੀ ਚਾਹੀਦੀ ਹੈ, ਲੋਕ ਨਾ ਐਂ ਲੈਂਦੇ ਨੇ ਯਾਰ ਇਹ ਤੁਸੀਂ ਕਿਉਂ ਕਹਿੰਦੇ ਹੋ, ਇਹ ਆਪਣਾ ਕਾਹਦਾ ਮੁੱਦਾ। ਇਸ ਕਰਕੇ ਇਹ ਮੁੱਦੇ ਦੇ ਵਿੱਚ ਵੀ ਲੋਕਾਂ ਨੇ ਸਵਾਲ ਕੀਤੇ ਵੀ ਯਾਰ ਇਹ ਗੱਲ ਹੈ ਕੋਈ, ਦੱਸੋ ਜਿਹੜੇ ਸ਼ਰਾਬ ਪੀ ਕੇ ਮਾਰੇ ਗਏ ਤੁਸੀਂ, ਅਸੀਂ ਹੁਣ ਅੰਦੋਲਨ ਦੇ ਜਿਹੜੇ ਸਾਡੇ ਸਾਥੀਆਂ ਨੇ ਅੰਦੋਲਨ ਲੜਿਆ ਸੀ, ਉਹ ਤਾਂ ਜਿਹੜੇ ਜਿਨ੍ਹਾਂ ਦੀ ਨਿਗਾਹ ਚਲੇ ਗਈ, ਜਿਹੜੇ ਜ਼ਖਮੀ ਹੋ ਗਏ, ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਨੂੰ ਤਾਂ ਕੋਈ ਸਹੂਲਤ ਨਹੀਂ ਦੇ ਰਹੇ, ਬਲਕਿ ਇਹ ਜਿਹੜਾ ਦਿੱਤਾ ਦੇਖੋ ਅਗਲਿਆਂ ਦੇ ਪਰਿਵਾਰਾਂ ਨੂੰ ਕੋਈ ਸਹੂਲਤ ਦੇਣ, ਪਰ ਜਿੱਡੇ ਵੱਡੇ ਪੱਧਰ ਤੇ ਜਿਸ ਨੌਕਰੀਆਂ ਤੱਕ ਦਾ ਇਹ ਕੀਤਾ, ਇਹ ਨਾ ਇੱਕ ਇੱਕ ਕਹਿ ਲਓ ਕਿ ਇਹ ਜਿਵੇਂ ਕਹਿੰਦੇ ਇੱਕ ਗੱਲ ਸਹੇ ਦੀ ਦੀ ਗੱਲ ਪਹੇ ਦੀ ਹੈ, ਇੱਕ ਉਹ ਤੈਅ ਉਹ ਕਰਦਾ ਵੀ ਤੁਸੀਂ ਕਿਸ ਚੀਜ਼ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਹੋ, ਕਿਸ ਚੀਜ਼ ਦਾ ਤੁਸੀਂ ਅੱਗੇ ਵਧਾਉਣਾ, ਕਿਹੜੀਆਂ ਚੀਜ਼ਾਂ ਨੂੰ ਚਾਹੁੰਦੇ ਹੋ, ਉਹਦੇ ਉਸ ਐਂਗਲ ਤੋਂ ਇਹ ਗੱਲ।